ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ ਬਾਈ, ਰੋਜ਼ ਦੀ ਤਰ੍ਹਾਂ ਹਾਜ਼ਰ ਹੈ ਜੀ। ਅੱਜ ਵੀ ਫੇਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਤਾਜ਼ੇ ਤਾਜ਼ੇ ਰੇਟ ਪਾਉਣ ਨੂੰ। ਬੋਲੀ ਜਿਹੜੀ ਸਟਾਰਟ ਆ, ਆਜੋ ਪਹਿਲਾਂ ਵੇਖ ਕੇ ਬਾਈ, ਫੇਰ ਗੱਲ ਕਰਦੇ ਆ।
35, 40, 45, 550 ਜੀ, 55, 60, 65, 70, 75, 80, 85, 90, 95।
60 ਰੁਪਏ। 90। 600 ਕਰ ਦਿਓ।
600, ਦੋ ਬੋਲੀਆਂ, 5, 605 ਬੋਲਾਂਗੇ ਨਾ? 605 ਆ। 10, 610 ਰੁਪਏ ਬੋਲਾਂਗੇ ਨਾ? 610 ਰੁਪਏ ਅੰਕਲ।
ਇੱਥੇ ਸਾਈਂ ਮੰਦਰ ਕੋਲ ਆਉਣਾ।
ਲਓ ਬਾਈ, 600 ਤੇ 10 ਰੁਪਏ, ਕਿਆ ਬਾਤ ਆ ਬਾਈ। ਪਹਿਲੇ ਨਗ ਆ, ਸੌਰੀ, ਦੂਸਰੇ ਨਗ ਦਾ ਰੇਟ ਲੱਗ ਗਿਆ। ਕਿਆ ਬਾਤ ਆ ਬਾਈ, ਹਨਾ। ਖਿੱਚਵਾਂ ਇਹ ਰੇਟ ਅੱਜ ਫੇਰ ਬਾਈ ਟੌਪ ਦਾ ਰੇਟ ਬਣ ਗਿਆ ਇੱਥੇ ਹੀ। ਤੇ ਨਗ ਜਿਹੜਾ ਲਾਸਟ ਤੇ ਇੱਕ ਫੇਰ ਆ ਗਿਆ। ਤੇ ਲਓ ਬਈ, ਇੰਨੇ ਜਿਹੜੇ ਨਗ ਖੜੇ ਹਾਲੇ ਉਧਰ ਵੀ 2, 2, 4, 2, 6, 7, 8, 9, 10 ਨਗ ਜਿਹੜੇ ਅੱਜ ਹੋ ਗਏ ਬਾਈ। ਤੇ ਆ ਜਾਓ ਬਾਈ ਵੇਖੀ।
ਗਿੱਲੀ ਹੈ ਨਹੀਂ।
ਬਈ ਆਈਂ ਨਿਕਲੂ ਤੂੜੀ, ਗਿੱਲੀ ਗੁੱਲੀ ਹੈ ਨਹੀਂ ਗੀ, ਪੀਲਾ ਰੰਗ ਜ਼ਰੂਰ ਹੈਗਾ। ਹਾਂ ਜੱਸੇ, 300 ਰੁਪਿਆ, 300 ਰੁਪਿਆ, 300।
5 ਕਰ ਦੇ।
5। ਬਈ ਟਿੱਬੀ ਜਾਏਗਾ? ਆ ਸਿੰਧਵਾਂ ਟੱਪ ਕੇ। 500 ਰੁਪਿਆ ਕਰਾ ਬਈ। 300 ਦੇਣਾ? ਨਹੀਂ ਯਾਰ, 200 ਦਾ ਸਿੰਧਵਾਂ ਦਾ ਯਾਰ। ਉਹ ਪੁੱਛ ਲੈ।
ਟਰਾਲੀ ਵਾਲੇ ਨੂੰ ਕਿਰਾਇਆ ਪੁੱਛ ਲੈ।
ਅਜੇ ਚੱਲੀ ਜਾਂਦੀ ਬੋਲੀ, ਖੜਿਆ 300 ਚੱਲਿਆ ਕੰਮ।
305, 10।
ਲੱਗਾ ਹੀ ਆ।
15, 20, 320 ਰੁਪਏ।
25 ਕਰ।
25, 30, 35, 40, 45, 350।
35। 45। 55 ਕਰ।
55, 60।
65 ਕਰ।
65, 70।
75।
75, 80, 380 ਬੋਲਾਂਗੇ ਨਾ? 380 ਰੁਪਏ ਖਾਲਸਾ ਜੀ।
ਲੋ ਬਾਈ, 300 ਤੇ 80 ਰੁਪਏ, 300 ਤੇ 80 ਰੁਪਏ ਜਿਹੜਾ ਰੇਟ ਲੱਗਿਆ। ਤੂੜੀ ਇਹ ਵੀ ਚੰਗੀ ਸੀਗੀ ਬਾਈ, ਹਨਾ। ਤੇ ਤੁਸੀਂ ਕਮੈਂਟ ਕਰਕੇ ਬਾਈ ਜਰੂਰ ਦੱਸੋ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ, ਜਿਹੜਾ ਟੌਪ ਦਾ ਰੇਟ ਚੱਲੀ ਜਾਂਦਾ ਹੈਗਾ। ਥੋੜਾ ਜਿਹਾ ਬੋਲੀ ਤੋਂ ਲੇਟ ਹੋ ਗਏ ਇੱਕ ਅੱਧਾ ਮਿੰਟ ਬਾਈ, ਤਾਂ ਕਰਕੇ ਜਿਹੜਾ ਮੌਕੇ ਤੇ ਵੀਡੀਓ ਸਟਾਰਟ ਹੋਈ ਆ। ਤੇ ਹੋ ਜਾਈਦਾ ਬਾਈ ਹੁਣ ਨਾ ਕਦੇ ਕਦੇ, ਤੇ ਚੱਲਦਾ ਹੀ ਆ। ਆਜੋ ਬਾਈ।
ਠੀਕ ਹੈ ਬਾਈ। ਹੈਪੀ।
500 ਰੱਖ ਯਾਰ।
500।
ਆਪੇ ਬੋਲੀ ਜਾਣਗੇ। ਹਾਂ, ਹਾਂ। ਹੈਂ, ਘੱਟ ਹਾਂ।
505। 505।
ਠੀਕ ਠਾਕ ਹੋ ਜੀ?
15। ਬਈ ਕਿੱਥੇ ਜਾਣੀ ਆ? ਜਾਓਗੇ ਬਈ?
15, 20, 25, 550, 55, 60, 65, 70, 75, 580, 85, 90, 600।
600 ਰੱਖ ਯਾਰ।
ਪੰਜ ਕਰ ਯਾਰ।
5।
ਦੇਖੀ ਜਾਓ ਯਾਰ ਜਿਹੜਾ ਕੁਛ ਹੋਣਾ।
605, 10, 610 ਬੋਲਾਂਗੇ ਨਾ?
15 ਕਰ ਇੱਕ।
15।
ਹਾਂ।
ਹਾਂ ਬਈ, 615 ਬੋਲਦਾ ਕੋਈ? 615 ਰੁਪਏ ਕਿਉਂ?
ਚੱਲ ਬਈ।
ਲੈ ਬਾਈ, ਤੂੜੀ ਚੰਗੀ ਸੀ, 600 ਤੇ 15 ਰੁਪਏ ਜਿਹੜਾ ਰੇਟ ਲੱਗਿਆ। ਰੋਜ਼ ਦਾ ਰੇਟ ਹੁੰਦਾ ਬਾਈ ਕੋਟਕਪੂਰਾ ਮੰਡੀ ਦੇ ਵਿੱਚ, 600 ਤੇ 15 ਰੁਪਏ ਜਿਹੜਾ ਰੇਟ ਲੱਗਿਆ ਹੈਗਾ। ਆਜੋ ਬਾਈ।
ਅੰਦਰ ਦੀ ਤੂੜੀ ਬੋਲੋ ਜੀ, 520।
ਲੈ ਬਾਈ, 520।
520, 25, 550, 55, 70, 75, 80, 85, 85, 90, 95, 600, 5, 605 ਬੋਲਾਂਗੇ ਨਾ?
550। 70 ਕਰ। 80 ਕਰ। ਕਿੱਥੋਂ ਨਿਕਲਿਆ ਭੋਲੇ?
605 ਰੁਪਏ ਬਾਈ। ਕਿਹਦੀ ਆ ਬਾਈ?
ਕਿਆ ਬਾਤ ਆ ਬਾਈ, 600 ਤੇ 5 ਰੁਪਏ ਜਿਹੜਾ ਇਹਦਾ ਵੀ ਰੇਟ ਲੱਗਿਆ ਹੈਗਾ, ਹਨਾ। ਜੇ ਤੂੜੀ ਚੰਗੀ ਆਈ ਆ ਬਾਈ ਅੱਜ ਤੇ ਗਾਹਕ ਵੀ ਚੰਗੇ ਆ ਜਿਹੜੇ, ਹਨਾ, ਰੇਟ ਜਿਹੜਾ ਵਧੀਆ ਲੱਗੀ ਜਾਂਦਾ ਹੈਗਾ। ਇੰਨੇ ਕੁ ਨਗ ਜਿਹੜੇ ਹਲੇ ਹੋਰ ਪਏ ਆ ਬਾਈ। ਲਓ ਜੀ। ਤੂੜੀ ਆਈ ਵਧੀਆ ਬਾਈ।
ਮੈਨੂੰ ਵੀ ਲੱਗੀ ਨਹੀਂ। ਅੰਦਰ ਦੀ ਹੈ ਬਾਈ। ਬੋਲੋ ਬਾਈ। 400, 5, 10, 15, 20, 25, 450, 55, 60, 65, 70, 75, 80, 85, 485 ਬੋਲਾਂ ਬਾਈ ਕਿੰਨਾ?
90 ਕਰਦੇ।
90, 95, 500, 5, 505 ਬੋਲਾਂਗੇ ਨਾ?
500 ਪੂਰਾ।
505 ਰੁਪਏ ਬਾਈ।
ਲਓ ਬਾਈ, 500 ਤੇ 5 ਰੁਪਏ, 500 ਤੇ 5 ਰੁਪਏ ਜਿਹੜਾ ਰੇਟ ਲੱਗ ਗਿਆ। ਚਾਰ ਨਗ ਹਾਲੇ ਜਿਹੜੇ ਖੜੇ ਆ ਬਾਈ। ਤੇ ਤੂੜੀ ਵਿਕ ਗਈ।
ਲੋ ਬਈ, ਕਮੈਂਟ ਕਰਕੇ ਤੁਸੀਂ ਜਰੂਰ ਦੱਸਿਓ ਬਈ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ ਜਿਹੜਾ ਚੱਲੀ ਜਾਂਦਾ ਹੋ ਗਿਆ ਹੈਗਾ। ਤੇ ਕੱਲ ਜਿਹੜਾ ਰੇਟ ਚੱਲਿਆ ਹੈਗਾ 600 ਤੇ 65 ਰੁਪਏ ਤੱਕ ਜਿਹੜਾ ਰੇਟ ਕੱਲ ਦਾ ਸਿਰਾ ਰੇਟ ਰਿਹਾ ਹੈਗਾ। ਅੱਜ ਇੱਕ
ਕਿਹੜਾ ਬੰਦਾ ਜੱਸੇ ਕਿੱਥੇ ਆ?
ਜੱਸੇ ਓਏ, ਓ ਜੱਸੇ, ਓ ਜੱਸੇ।
ਜੱਸੇ, ਹਾਂ।
ਕੀ ਚਾਰ ਪੰਡਾਂ ਵੱਧ ਹੋਣਗੀਆਂ ਬਸ, ਇੰਨਾ ਹੀ ਫਰਕ
ਕਿੱਡੀ ਗੱਲ ਹੈ ਯਾਰ ਬਾਈ ਯਾਰ, ਕਿਤੇ ਛੋਟੀ ਵੀ ਆ ਜਾਂਦੀ
ਫਿਰ ਯਾਰ
ਛੋਟੀ ਵੀ ਆ ਜਾਂਦੀ ਆ।
ਆ।
ਉਹਦੇ ਘੱਟ ਲੈਂਦਾ ਕੋਈ?
ਹੈਂ?
ਉਹਦੇ ਘੱਟ ਲੈਂਦਾ ਕੋਈ?
ਉਹਦੇ ਘੱਟ ਲੈਂਦਾ।
ਉਹਦੇ ਘੱਟ ਲੈਂਦਾ, 20 ਪੰਡਾਂ ਹੁੰਦੀਆਂ।
ਆ ਬੋਲੋ ਬਾਈ, ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ।
ਲੱਖ 400।
150, 200 ਰੱਖੋ। ਹਾਂ, ਇਹਦਾ ਤਿੰਨ ਤਿੰਨ ਸਾਨੂੰ ਹੱਥ
300 ਰੁਪਿਆ ਭਾਲਦੇ ਹਰ ਵਾਰੀ।
ਦਿਹਾੜੀ ਕਿੰਨੀ ਹੈ? 600 ਰੁਪਿਆ।
ਤੂੰ ਕਾਹਤੋਂ ਜਵਾਬ ਦਿੱਤਾ ਉਹਨੂੰ ਮੈਂ ਨਹੀਂ ਜਾਣਾ ਟਰਾਲੀ?
ਅਸੀਂ ਉਹ
ਨਹੀਂ ਜਾਂਦਾ, ਅੱਗੇ ਸਾਨੂੰ ਲੈ ਕੇ ਨਹੀਂ ਜਾਂਦਾ ਉਹ।
ਨਹੀਂ ਜਾਂਦਾ ਗਾ। ਵੱਡੀ ਟਰਾਲੀ ਲੈ ਕੇ ਜਾਂਦੇ।
ਯਾਰ ਕੋਈ ਐ ਨਾ ਕਰਿਆ ਕਰੋ ਵੀ।
ਲੋ ਬਈ, ਅੱਜ ਜਿਹੜਾ ਦਿਨ ਜਿਹੜਾ ਵੇਖੋ ਬਈ ਕਿੰਨਾ ਵਧੀਆ, ਉਹ ਚੱਕਰ ਪੈ ਜਾਂਦਾ ਉਹਨਾਂ ਦਾ ਮਾੜਾ ਜਿਹਾ, ਗੱਲਬਾਤ ਕਰਦੇ ਆ ਬਾਈ ਹਨਾ, ਤਾਂ ਕਰਕੇ। ਤੇ ਦਿਨ ਅੱਜ ਜਿਹੜਾ ਬਹੁਤ ਵਧੀਆ ਜਿਹੜਾ ਅੱਜ ਰਿਹਾ ਹੈਗਾ।
400, 400।
ਉਹ ਮਿੰਟ ਤੱਕ ਨਹੀਂ ਜਾਂਦਾ ਨਹੀਂ ਕੋਈ।
400 ਬਈ, ਟਰਾਲੀ ਕਿਹਦੀ ਆ? ਲੈਂਗਾ ਵੀ ਉੱਥੇ ਪੁੱਛ ਬਾਈ।
ਕਿੱਥੋਂ ਦਾ?
400 ਕਹਿੰਦਾ, 500 ਰੁਪਇਆ ਕਿਰਾਇਆ ਦੇ ਦੀਂ ਬਾਈ।
500 ਦੇ ਦੀ।
ਬੋਲ ਬਾਈ।
ਬੋਲੋ।
405, 10, 450, 55, 500, 5, 505। ਬੋਲਾਂ ਬਾਈ ਕਿਨੇ? 505।
ਲਓ ਬਈ, 500 ਤੇ 5 ਰੁਪਏ ਜਿਹੜਾ ਰੇਟ ਲੱਗਿਆ। ਉਹ ਬਈ ਨਾ ਉਹ ਰੌਲਾ ਜਿਹਾ ਪੈ ਜਾਂਦਾ ਇਹਨਾਂ ਦਾ, ਫਿਰ ਗਾਲ ਦੁਪੜਾ ਵੀ ਨਿਕਲ ਜਾਂਦੀ ਆ, ਤਾਂ ਕਰਕੇ ਵਿੱਚ ਆਪਾਂ ਵੀਡੀਓ ਬੰਦ ਕਰ ਦਈਦੀ ਆ, ਕਿਉਂਕਿ ਵੀ ਕੋਈ ਹੁੰਦੇ ਆ ਵੀ ਨਾਲ ਜਾਣ ਵਾਲੇ, ਲੁਹਾਉਣ ਵਾਲੇ ਤੇ ਲੈ ਕੇ ਜਾਣ ਵਾਲੇ, ਉਹਨਾਂ ਦਾ ਰੌਲਾ ਪੈ ਜਾਂਦਾ ਕੋਈ ਪੈਸੇ ਧੇਲੇ ਦਾ, ਤਾਂ ਕਰਕੇ। ਤੇ ਤੂੜੀ ਇਹ ਵੀ ਚੰਗੀ ਆ ਬਾਈ।
ਕਿਹਦੀ ਆ ਬਾਈ? ਬਾਈ ਟਰਾਲੀ ਵਾਲਾ ਕਿਹੜਾ? ਆਪਣੀ ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਕਿੰਨਾ? 400, 400, 400, 5 ਸਿਮੀਆਂ ਜਾਏਗਾ ਬਾਈ। 5, 450 ਯਾਰ, 55, 60, 65, 70, 75, 80, 85, 90, 95, 500, 5, 10, 15, 20, 520 ਬੋਲਾਂਗੇ ਨਾ। 520 ਰੁਪਏ ਬਾਈ ਇੱਥੇ ਲਾਉਣੀ ਆ।
ਲੈ ਬਈ, 500 ਤੇ 20 ਰੁਪਏ ਰੇਟ ਲੱਗ ਗਿਆ, 500 ਤੇ 20 ਰੁਪਏ। ਅੱਜ ਜਿਹੜਾ ਰੇਟ ਬਈ 500, 550, 600 ਰੁਪਏ ਤੇ ਜਿਹੜਾ ਚੱਲੀ ਜਾਂਦਾ। ਦੋ ਨਗ ਰਹਿ ਗਏ ਲਾਸਟ। ਲਓ ਵੀ ਤੂੜੀ ਵਿਖਾਈਏ। ਐ ਆ ਬਈ ਰੰਗ ਜਿਹਾ ਇਹਦਾ। ਬਈ ਲਾਈਕ, ਕਮੈਂਟ, ਸ਼ੇਅਰ ਜਰੂਰ ਕਰ ਦਿਓ ਤੇ ਕਮੈਂਟ ਕਰਕੇ ਬਈ ਜਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ ਜਿਹੜਾ ਚੱਲੀ ਜਾਂਦਾ ਹੈ। ਦੋ ਨਗ ਰਹਿ ਗਏ ਲਾਸਟ ਤੇ ਵੇਖ ਗਏ ਬਈ, ਆਜੋ।
ਹਾਂ ਬਾਈ, ਇਹ ਤਾਂ ਕੱਲਾ ਪਤਾ ਨਹੀਂ।
ਫੌਜੀ ਨੇ ਨਾ ਲੱਗਾ।
ਹਾਂ ਰੂਪ।
ਨਹੀਂ, ਆਪਾਂ ਤਾਂ
ਕਿੰਨੇ?
2400।
ਠੀਕ ਆ ਬਾਈ।
ਪਰਚੀ ਵਾਲੇ ਗਿਣ ਲਾ ਉੱਤੇ।
ਪਰਚੀ ਨਾਲ ਹੀ ਆ। ਹਾਂ, ਬੋਲੋ ਵੀ ਇਹਦੇ।
ਬੋਲੋ ਭਾਈ, ਹੈ ਕੋਈ
200 ਰੁਪਿਆ ਰੱਖ ਦੇ ਯਾਰ।
200 ਰੁਪਿਆ, 200 ਰੁਪਿਆ, 200 ਰੁਪਿਆ।
ਪੰਜ।
ਹਾਂਜੀ।
ਪੰਜ।
5।
ਚੱਲ ਵਧੀਆ ਹੋ ਗਈ।
205।
ਪੰਜ ਵਾਲੇ ਨੇ।
205 ਬੋਲਾਂਗੇ ਨੇ।
ਮੈਂ ਨਹੀਂ ਬਾਤ ਸੁੱਕ ਥੱਲੇ ਪਾਉਣਾ ਤੇ ਇਕੱਠੀ ਨਹੀਂ।
ਕਿੱਥੇ ਲਾਉਣੀ ਬਾਈ? ਉਰੇ ਆ।
ਚੱਲ ਲਵਾਂ ਬਾਈ।
ਲੈ ਬਾਈ, 200 ਤੇ 5 ਰੁਪਏ, 200 ਤੇ 5 ਰੁਪਏ ਜਿਹੜਾ ਰੇਟ ਲੱਗਾ ਜੀ। ਤੂੜੀ ਜਿਹੜੀ ਬਾਈ ਥੋੜੀ ਮੈਲੀ ਤੇ ਸਲਾਬੀ ਆ, ਹਨਾ? ਹਨਾ, ਆਹ ਲਾਸਟ ਨਗ ਰਹਿ ਗਿਆ, ਇਹ ਤੂੜੀ ਚੰਗੀ ਆ ਬਾਈ।
ਲਾਸਟ ਆ ਬਾਈ ਇਹ।
ਹਾਂ, ਲਾਸਟ ਆ ਜੀ। ਅੰਦਰ ਦੀ ਬਾਈ?
ਨਹੀਂ, ਆਪਣੀ ਨਹੀਂ ਬਾਈ ਯਾਰ ਇਹ।
ਅੱਛਾ ਜੀ।
ਲੱਗਦੀ ਅੰਦਰ ਦੀ ਹੁਣ।
ਲਓ ਜੀ, ਲਾਸਟ ਟਰਾਲੀ ਰਹਿ ਗਈ ਜੀ ਬਸ।
ਕੀ ਆ ਬਾਈ? ਆਪਣੀ ਆ, ਆਪਣੀ। ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। 400, 5, 20, 25, 450, 55, 60, 65, 70, 75, 80, 500, 5, 505 ਬੋਲਾਂਗੇ ਨਾ। 505 ਰੁਪਏ ਬਾਈ, ਕਿਹਦੀ ਟਰਾਲੀ ਆ?
ਸੌਰੀ ਬਾਈ। ਲੈ ਵੀ 500 ਤੇ 5 ਰੁਪਏ ਬਾਈ, 500 ਤੇ 5 ਰੁਪਏ ਜਿਹੜਾ ਰੇਟ ਲੱਗ ਗਿਆ ਲਾਸਟ ਨਗ ਦਾ। ਤੇ ਬਾਈ ਟੌਪ ਦਾ ਰੇਟ ਦੱਸ ਦਿਆ 600 ਤੇ 20 25 ਰੁਪਏ ਤੇ ਜਿਹੜਾ ਅੱਜ ਟੌਪ ਦਾ ਰੇਟ ਰਿਹਾ ਬਾਈ, ਹਨਾ। ਤੇ ਨਗ ਜਿਹੜੇ 9-10 ਆਏ ਸੀਗੇ, ਤੇ ਕਮੈਂਟ ਕਰਕੇ ਤੁਸੀਂ ਜਰੂਰ ਦੱਸਿਓ ਬਾਈ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਤੇ ਮਿਲਦੇ ਆਂ ਬਾਈ ਕੱਲ ਦੀ ਵੀਡੀਓ 'ਚ। ਟੌਪ ਦਾ ਰੇਟ 2 ਦਿਨ ਹੋ ਗਏ ਜਿਹੜਾ 6 650 ਤੱਕ ਜਿਹੜਾ ਚੱਲੀ ਜਾਂਦਾ। ਕੱਲ ਜਿਹੜਾ 600 ਤੇ 65 ਰੁਪਏ ਚੱਲਿਆ ਸੀਗਾ, ਤੇ ਅੱਜ ਜਿਹੜਾ ਬਾਈ 600 ਤੇ 20 25 ਰੁਪਏ ਤੇ ਰਹਿ ਗਿਆ ਬਾ, ਹਨਾ। ਬਾਕੀ ਕੋਟਕਪੂਰਾ ਮੰਡੀ ਦੇ ਵਿੱਚ ਤਾਂ ਬਾਈ ਰੋਜ਼ ਦਾ ਭਾਅ ਹੁੰਦਾ ਜਿਹੜਾ। ਤੇ ਬਾਕੀ ਤੂੜੀ ਜਿਹੜੀ ਅੱਜ ਵਧੀਆ ਆਈ ਸੀ, ਤੇ ਵਿੱਚ ਪੰਜ ਛੇ ਨਗ ਜਿਹੜੇ ਆ ਵਧੀਆ ਅੰਦਰ ਦੀ ਤੂੜੀ ਬਾਈ, ਚਿੱਟੀ ਤੂੜੀ ਵਧੀਆ ਆਈ ਸੀਗੀ, ਹਨਾ। ਤੇ ਲਓ ਜੀ, ਮਿਲਦੇ ਆ ਕੱਲ ਦੀ ਵੀਡੀਓ 'ਚ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਜੀ। ਲਓ ਜੀ।